ਦਾਖੇ ਹਲਕੇ 'ਚ ਚੇਅਰਮੈਨ ਸਾਹਿਬ ਜਗਜੀਤ ਸਿੰਘ ਗੋਸੀਆਂ ਸਾਹਿਬ ਦੇ ਘਰੇ ਮੈਂ ਆਇਆ। ਬੜੇ ਪੁਰਾਣੇ ਟਕਸਾਲੀ ਅਕਾਲੀ ਪਰਿਵਾਰ, ਜਿਹਨੇ ਪਰਿਵਾਰ ਨੇ ਪੀੜ੍ਹੀਆਂ ਦਰ ਪੀੜ੍ਹੀਆਂ ਅਕਾਲੀ ਦਲ ਤੋਂ ਬਗੈਰ ਦੇਖਿਆ ਹੀ ਨਹੀਂ। ਸੋ ਅੱਜ ਉਹਨਾਂ ਦੇ ਨਾਲ ਮੀਟਿੰਗ ਕੀਤੀ ਤੇ ਉਹਨਾਂ ਨੇ ਪੂਰਾ ਯਕੀਨ ਦਵਾਇਆ ਹੈ ਕਿ ਪੂਰੇ ਡਟ ਕੇ ਅਕਾਲੀ ਦਲ ਨੂੰ ਹੋਰ ਉੱਤੇ ਬੁਲੰਦੀਆਂ 'ਚ ਲੈ ਕੇ ਜਾਣਗੇ। ਦੇਖੋ, ਸ਼੍ਰੋਮਣੀ ਅਕਾਲੀ ਦਲ ਜੋ ਪਾਰਟੀ ਹੈ, ਇਹੋ ਜਿਹੇ ਇਨਸਾਨਾਂ ਕਰਕੇ ਖੜੀ ਹੋਈ ਹੈ, ਜਿਹੜੇ ਪਰਿਵਾਰਾਂ ਨੇ ਅਕਾਲੀ ਦਲ ਦੇ ਬਗੈਰ ਸੋਚਿਆ ਨਹੀਂ। ਜੇ ਅਕਾਲੀ ਦਲ ਦਾ ਨੁਕਸਾਨ ਹੋਇਆ ਹੈ, ਉਹ ਜੇ ਗੱਦਾਰਾਂ ਕਰਕੇ ਹੋਇਆ, ਜਿਵੇਂ ਅਯਾਲੀ ਹੈ, manpreet ayali ਹੈ, ਜਿਹੜੇ ਮੌਕਾ ਪ੍ਰਸਤ ਹੈ। ਸਾਡੀ ਸਰਕਾਰ ਆਈ, ਉਹਨੇ ਆਪਣੀ ਠੱਗੀ ਠੋਰੀ ਮਾਰਨੀ ਸੀ, ਪੈਸੇ ਕਮਾਉਣੇ ਸੀ, ਲਾਇਸੈਂਸ ਲੈਣੇ ਸੀ ਤੇ ਅਕਾਲੀ ਦਲ ਚ ਆ ਗਿਆ। ਹੁਣ ਅੱਜ ਕੱਲ ਜੋ ਠੱਗੀਆਂ ਜਿਹੜੀ ਤੇ ਹੁਣ ਭਗਵੰਤ ਮਾਨ ਨਾਲ ਤੁਰਿਆ ਫਿਰਦਾ ਹੈ। ਆਹ ਚੀਜ਼ਾਂ ਲੁਕਦੀਆਂ ਨਹੀਂ। ਪਰ ਮੈਂ ਇਹਨਾਂ ਨੂੰ ਇੰਨਾ ਕਹਿਣਾ ਚਾਹਣਾ, manpreet ayali ਜੀ ਨੂੰ, ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਿਓ, ਤੁਹਾਡਾ ਸੁਪਨਾ ਨਹੀਂ ਪੂਰਾ ਹੁੰਦਾ। ਇਹਦਾ ਇੱਕੋ ਹੀ ਸੁਪਨਾ ਹੈ, ਤੁਸੀਂ ਦੇਖ ਲਓ, ਜਿਹਦੇ ਘਰੇ ਜਾਂਦਾ ਨਾ, ਸਭ ਤੋਂ ਪਹਿਲੇ ਉਹਦੇ ਪਿੱਠ ਤੇ ਛੁਰਾ ਮਾਰਦਾ ਹੈ। ਹੁਣ ਨਵਾਂ ਨਵਾਂ ਉਹ ਆ ਜਿਹੜਾ ਨਵਾਂ ਅਕਾਲੀ ਦਲ, ਜਾਲੀ ਜਿਹਾ ਜਿਹੜਾ ਅਕਾਲੀ ਦਲ ਬਣਿਆ ਹੈ, ਉਹਨੇ ਬਣਾਇਆ ਨਾ ਬਹਿ ਕੇ, ਤੇ ਅੱਜ ਪਿੱਠ ਤੇ ਉਹਦੇ ਛੁਰਾ ਮਾਰਤਾ। ਉਹ ਜਿਹੜਾ ਨੀਟਾ ਪ੍ਰਧਾਨ ਹੈ, ਉਹਦੀ ਹੁਣ ਫੋਟੋ ਹੀ ਨਹੀਂ ਲਾਉਂਦਾ। ਹਲੇ ਪਤਾ ਨਹੀਂ ਕਿੰਨੇ ਘਰ ਬਦਲਨੇ ਆ। ਜਿਹੜਾ ਬੰਦਾ ਇੰਨੇ ਘਰ ਬਦਲਦਾ ਨਾ, ਉਹਨੂੰ ਕੋਈ ਨਹੀਂ ਵਾੜਦਾ ਆਪਣੇ। ਤੇ ਇੱਥੇ ਹੁਣ ਕਹਿੰਦਾ ਫਿਰਦਾ ਹੈ ਕਿ ਜੇ ਮੈਂ ਅਕਾਲੀ ਦਲ ਨਾਲ ਸਾਡਾ ਸਮਝੌਤਾ ਨਾ, ਜਿੰਨਾ ਤੱਕ ਤਾਂ ਮੈਂ ਪ੍ਰਧਾਨ ਹੈ, ਇਹੋ ਜਿਹੇ ਬੰਦੇ ਤਾਂ ਨੇੜੇ ਨਹੀਂ ਲੱਗਣ ਦਿੰਦਾ ਮੈਂ ਅਕਾਲੀ ਦਲ ਦੇ। ਕਿਉਂਕਿ ਇਹਨਾਂ ਲੋਕਾਂ ਕਰਕੇ ਹੀ ਆਪਣਾ ਨੁਕਸਾਨ ਹੋਇਆ, ਜਿਹੜੇ ਮੌਕਾ ਪ੍ਰਸਤ ਬੰਦੇ ਆ ਉਹਨਾਂ ਕਰਕੇ ਨੁਕਸਾਨ ਹੋਇਆ। ਸੋ ਮੈਨੂੰ ਬੜੀ ਖੁਸ਼ੀ ਹੈ ਤੇ ਹੁਣ ਸਾਰੀ ਜ਼ਿੰਮੇਵਾਰੀ ਆ ਜਿਹੜੀ ਸੀਟਾਂ ਤਾਂ ਤੁਸੀਂ ਜਿਤਾਉਣੀਆਂ ਜੀ, ਬਸ ਖਿੱਚ ਦਿਓ। Thank you, thank you.
500 crore ਵਾਲੇ ਮਾਮਲੇ ਨੂੰ ਕਿਵੇਂ ਦੇਖਦੇ ਹੋ?
ਦੇਖੋ, ਮੈਂ ਤੁਹਾਨੂੰ ਦੱਸਾਂ, ਆ ਸਾਰੇ ਠੱਗੀ ਠੋਰੀ ਵਾਲੇ ਬੰਦੇ ਆ ਕਾਂਗਰਸੀ। ਐਂਡ ਸਾਰੇ ਹੁਣ ਭਗਵੰਤ ਮਾਨ ਤੋਂ ਕਿਉਂ ਡਰਦੇ ਆ? ਕਿਉਂਕਿ ਉਹਨੇ ਫਾਈਲਾਂ ਖੋਲ੍ਹੀਆਂ। ਆ ਜਿਹੜਾ ਇਹਨਾਂ ਦਾ ਪ੍ਰਧਾਨ ਹੈ ਰਾਜਾ ਵੜਿੰਗ, ਰੋਜ਼ ਟਿੱਚਰਾਂ ਕਰਦਾ ਭਗਵੰਤ ਮਾਨ ਕਿ ਤੇਰੀ ਬੱਸਾਂ ਦੀ ਫਾਈਲ ਮੇਰੇ ਕੋਲੇ ਹੈ। ਜਦੋਂ ਬੋਲਦਾ, ਬੱਸਾਂ ਦੀ ਫਾਈਲ ਮੇਰੇ ਕੋਲੇ ਹੈ। ਕਿਸੇ ਅਕਾਲੀ ਦਲ ਦੇ ਲੀਡਰ ਬਾਰੇ ਕਿਹਾ ਨੇ? ਕਿਉਂਕਿ ਹਿੰਮਤ ਨਹੀਂ ਹੈ। ਅਕਾਲੀ ਦਲ ਪੰਜਾਬ ਨਾਲ ਜੁੜਿਆ ਸੀ। ਅਸੀਂ ਜੋ ਕੁਝ ਬਣਾਇਆ ਪੰਜਾਬ, ਸਾਡੀ ਸੋਚ ਪੰਜਾਬ, ਅਸੀਂ ਮਰਨਾ ਪੰਜਾਬ।